ਪੰਜਾਬ ਦੇ ਲੋਕ ਇਸ ਗੱਲ ਨੂੰ ਤਰਾਸਦੀ ਮੰਨ ਰਹੇ ਹੈ ਕਿ ਅਸੀਂ ਕਿਹੜੇ ਸਮੇਂ ਇਹਨਾਂ ਨੂੰ ਵੋਟਾਂ ਪਾ ਕੇ ਇੱਥੇ ਪੰਜਾਬ 'ਚ ਸਰਕਾਰ ਲੈ ਆਏ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤਕੜਾ ਹੋਏਗਾ ਔਰ ਸ਼੍ਰੋਮਣੀ ਅਕਾਲੀ ਦਲ ਦੀ 2027 ਚ ਸਰਕਾਰ ਆਊਗੀ।
ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਉਸ ਤੇ ਤੁਹਾਡਾ ਕੀ ਪ੍ਰਤੀਕਰਮ ਹੈ? ਲੱਗਦਾ ਹੈ ਕਿ ਜੇਕਰ ਦੋਸ਼ ਸਾਬਤ ਹੁੰਦੇ ਨੇ ਤਾਂ ਉਸ ਦਾ ਪਾਰਟੀ ਤੇ ਇੱਕ ਬਹੁਤ ਵੱਡਾ ਪ੍ਰਭਾਵ ਹੋਏਗਾ?
ਸੋ ਸਿਰਫ ਤੇ ਸਿਰਫ ਸਰ ਬਿਕਰਮ ਸਿੰਘ ਮਜੀਠੀਆ ਦੀ ਆਵਾਜ਼ ਦਬਾਉਣ ਦੇ ਲਈ ਇਹ ਜਿਹੜੀ ਹੈ ਇਹਨਾਂ ਨੇ ਕਾਰਵਾਈ ਕੀਤੀ ਹੈ। ਗੱਲਾਂ ਦਾ ਕੜਾਹ ਬਣਾਇਆ ਜਾ ਰਿਹਾ, ਜਿਸ ਤਰ੍ਹਾਂ ਇਹ ਸਰਕਾਰ ਨੂੰ ਬਣਾਉਣ ਦੀ ਆਦਤ ਹੈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਬਿਕਰਮ ਸਿੰਘ ਮਜੀਠੀਏ ਦੀ ਗ੍ਰਿਫਤਾਰੀ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਵੱਡੇ ਮਗਰਮੱਛ ਨੂੰ ਹੱਥ ਪਾਇਆ ਹੈ, ਉੱਥੇ ਹੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਦੌਰਾਨ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਬਹੁਤ ਸਾਰੇ ਆਗੂ ਨੂੰ ਡਿਟੇਨ ਕੀਤਾ ਜਾਂਦਾ, ਜਿਹਨਾਂ ਵਿੱਚ ਇੱਕ ਨਾਂ ਹੈ ਪਰਮਿੰਦਰ ਸਿੰਘ ਸੁਹਾਣਾ। ਪਰਮਿੰਦਰ ਸਿੰਘ ਸੁਹਾਣਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਜੁਝਾਰੂ ਵਰਕਰ ਹੈ ਤੇ ਪੂਰੀ ਤਰ੍ਹਾਂ ਪਾਰਟੀ ਨੂੰ ਸਮਰਪਿਤ ਹੈ। ਹਾਲ ਹੀ ਵਿੱਚ ਉਹਨਾਂ ਨੂੰ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਨਿਯੁਕਤ ਕੀਤਾ ਗਿਆ। ਸੋ ਅੱਜ ਗੱਲਬਾਤ ਕਰਾਂਗੇ ਬਿਕਰਮ ਮਜੀਠੀਆ ਨੂੰ ਲੈ ਕੇ ਤੇ ਹੋਰ ਸਵਾਲਾਂ ਤੇ ਚਰਚਾ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਸੋ ਕਿਸ ਤਰ੍ਹਾਂ ਵੇਖਦੇ ਹੋ ਕਿ ਕੀ ਰੁਝੇਵੇਂ ਨੇ ਹੁਣ ਤੁਹਾਡੇ?
ਦੇਖੋ, ਪਾਰਟੀ ਨੇ ਬਹੁਤ ਜ਼ਿਆਦਾ ਵਿਸ਼ਵਾਸ ਕਰਕੇ ਮੈਨੂੰ ਖਾਸ ਕਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹੜਾ ਕਿ ਸਾਹਿਬਜ਼ਾਦਿਆਂ ਦੇ ਨਾਂ ਤੇ ਨਗਰ ਬਣਿਆ, ਉਸ ਦੀ ਜ਼ਿਲ੍ਹਾ ਜਥੇਦਾਰੀ, ਜ਼ਿਲ੍ਹਾ ਪ੍ਰਧਾਨਗੀ ਕਹਿ ਲਓ, ਉਹ ਕਰਨ ਦਾ ਮੌਕਾ ਦਿੱਤਾ।
ਜੀ, ਜੀ, ਜੀ,
ਔਰ ਮੈਂ ਹਮੇਸ਼ਾ ਹੀ ਜਿਹੜਾ ਵੀ ਪਾਰਟੀ ਨੇ ਜੋ ਡਿਊਟੀ ਲਾਈ ਉਹ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਈ ਹੈ। ਔਰ ਇਹ ਵੀ ਡਿਊਟੀ ਮੈਂ ਗੁਰੂ ਸਾਹਿਬ ਦੇ ਆਸ਼ੀਰਵਾਦ ਸਦਕਾ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਵਾਂਗਾ, ਕਿਉਂਕਿ ਕੰਮ ਕਰਨ ਦਾ ਸ਼ੌਂਕ ਹੈ, ਕੰਮ ਕਰਨ ਦਾ ਜਜ਼ਬਾ, ਕੰਮ ਕਰਨ ਦਾ ਜਨੂੰਨ ਹੈ। ਤੋ ਇਸ ਕਰਕੇ ਦੇਖੋ, ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹਨੂੰ ਹਰੇਕ ਨੂੰ, ਮੈਂ ਤਾਂ ਇਹੀ ਕਹੂੰਗਾ, ਹਰੇਕ ਪਾਰਟੀ ਅਹੁਦੇਦਾਰ ਨੂੰ, ਵਰਕਰ ਨੂੰ ਉਹ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ।
ਪਰਮਿੰਦਰ ਜੀ, ਪਾਰਟੀ ਦੀ ਜੇਕਰ ਸਥਿਤੀ ਦੇਖੀਏ ਤਾਂ ਬਹੁਤ ਡਾਵਾਂਡੋਲ ਹੈ ਇਸ ਵੇਲੇ। ਲੁਧਿਆਣਾ ਜਿਮਨੀ ਚੋਣ ਜੋ ਵੀ ਹਾਲ ਹੋਇਆ ਤੁਸੀਂ ਦੇਖਿਆ ਸਾਰਾ। ਸੋ ਕਿਸ ਤਰ੍ਹਾਂ ਦੀ ਵਿਉਂਤਬੰਦੀ ਘੜ ਰਹੇ ਹੋ? ਲੱਗਦਾ ਕਿ ਪਾਰਟੀ ਦੁਬਾਰਾ ਸਟੈਂਡ ਕਰ ਪਾਊਗੀ?
ਜਿੱਥੋਂ ਤੱਕ ਸਵਾਲ ਕੀਤਾ ਤੁਸੀਂ ਲੁਧਿਆਣਾ ਜਿਮਨੀ ਚੋਣ ਦਾ, ਲੁਧਿਆਣਾ ਜਿਮਨੀ ਚੋਣ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਕਿੰਨੇ ਧੱਕੇ, ਕਿੰਨੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਜਿਮਨੀ ਚੋਣਾਂ ਜਿੱਤ ਜਾਂਦੀ ਹੈ।
ਜੀ
ਔਰ ਜਿਮਨੀ ਚੋਣ ਦੇ ਵਿੱਚ ਵੋਟ ਜਿਹੜੀ ਹੈ 5000 ਰੁਪਏ ਤੱਕ ਉੱਥੇ ਵਿਕੀ ਹੈ ਤੇ ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ।
ਜੀ।
ਅੱਜ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਸਾਡੀ ਖੇਤਰੀ ਪਾਰਟੀ ਹੈ, ਇਹਨੂੰ ਤਕੜਾ ਕਰੀਏ। ਔਰ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ 2007 ਤੋਂ 17 ਤੱਕ, ਉਸ ਸਮੇਂ ਜੋ ਵਿਕਾਸ ਕਾਰਜ ਹੋਏ ਉਹਨਾਂ ਦੀ ਲੋਕ ਅੱਜ ਵੀ ਮਿਸਾਲ ਦਿੰਦੇ ਆ ਔਰ ਉਹ ਯਾਦ ਵੀ ਕਰਦੇ ਆ। ਉਸ ਤੋਂ ਬਾਅਦ ਮੇਰੇ ਖਿਆਲ ਨਾਲ ਪਿਛਲੀ 5 ਸਾਲ ਉਹ ਸਰਕਾਰ ਗਈ ਕਾਂਗਰਸ ਦੀ, ਉਸ ਤੋਂ ਬਾਅਦ ਇਹ ਆ ਗਏ, ਪਰ ਜੋ ਜਿਸ ਰਫ਼ਤਾਰ ਨਾਲ ਪੰਜਾਬ ਦਾ ਵਿਕਾਸ ਉਸ ਸਮੇਂ ਹੋਇਆ ਉਹ ਅੱਜ ਵੀ ਲੋਕ ਉਸ ਗੱਲ ਨੂੰ ਯਾਦ ਕਰਦੇ ਆ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤਕੜਾ ਹੋਏਗਾ ਔਰ ਸ਼੍ਰੋਮਣੀ ਅਕਾਲੀ ਦਲ ਦੀ 2027 ਚ ਸਰਕਾਰ ਆਊਗੀ। ਜਿਮਨੀ ਚੋਣ ਨਾਲ ਇਹਨੂੰ ਜੋੜ ਕੇ ਨਾ ਦੇਖਿਆ ਜਾਵੇ, ਕਿਉਂਕਿ ਜਿਮਨੀ ਚੋਣਾਂ 'ਚ ਇਹ ਹੁੰਦਾ ਅਕਸਰ ਵੀ ਸਰਕਾਰ ਦਾ ਬੰਦਾ ਹੀ ਜਿੱਤਦਾ, ਅਗਲਾ ਕਹਿੰਦਾ ਵੀ 1.5 ਸਾਲ ਪਏ ਸਰਕਾਰ ਦੇ ਤੇ ਅਸੀਂ ਕੰਮ ਲਵਾਂਗੇ।
ਜੀ ਜੀ ਜੀ। ਪਰਮਿੰਦਰ ਜੀ, ਬਿਕਰਮ ਸਿੰਘ ਮਜੀਠੀਏ ਦੀ ਗ੍ਰਿਫਤਾਰੀ ਹੋਈ ਹੈ, ਉਸ ਤੇ ਤੁਹਾਡਾ ਕੀ ਪ੍ਰਤੀਕਰਮ ਹੈ? ਲੱਗਦਾ ਹੈ ਕਿ ਜੇਕਰ ਦੋਸ਼ ਸਾਬਤ ਹੁੰਦੇ ਨੇ ਤਾਂ ਉਸ ਦਾ ਪਾਰਟੀ ਤੇ ਇੱਕ ਬਹੁਤ ਵੱਡਾ ਪ੍ਰਭਾਵ ਹੋਏਗਾ?
ਦੇਖੋ, ਸਭ ਤੋਂ ਪਹਿਲਾਂ ਇਹਨਾਂ ਨੇ ਗੱਲ ਚਲਾਈ ਵੀ ਇੱਕ ਨਸ਼ੇ ਦਾ ਬਹੁਤ ਵੱਡਾ ਜਿਹੜਾ ਕਾਰੋਬਾਰੀ ਉਹ ਫੜ ਲਿਆ ਜਦੋਂ ਸਾਰੇ ਚੈਨਲਾਂ ਤੇ ਹੀ ਚੱਲਿਆ, ਪਰ ਜਦੋਂ ਅਗਲੇ ਦਿਨ ਕੋਰਟ ਦੇ ਵਿੱਚ ਪੇਸ਼ ਕਰ ਰਹੇ ਆ ਉੱਥੇ ਨਵੀਂ FIR, ਨਵੀਂ ਗੱਲ ਤੇ ਇੱਕ ਨਵਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਪਰਚਾ ਦਿੱਤਾ।
ਜੀ, ਜੀ ਜੀ ਜੀ
ਦੇਖੋ, ਜੇ ਨਸ਼ੇ ਦੀ ਕੋਈ ਗੱਲ ਸੀਗੀ ਤਾਂ ਉਹ ਪਰਚਾ FIR ਜਿਹੜੀ 2021 ਚ ਉਸ ਸਮੇਂ ਦੀ ਸਰਕਾਰ ਨੇ ਕੀਤੀ ਸੀਗੀ ਉਹਦੇ 'ਚ ਅਰੈਸਟ ਪਾ ਲੈਂਦੇ, ਉਹਦੇ 'ਚ ਹੀ ਚਲਾਨ ਪੇਸ਼ ਕਰ ਦਿੰਦੇ।
ਜੀ
ਸੋ ਇਸ ਕਰਕੇ ਜਿਹੜਾ ਨਸ਼ੇ ਵਾਲੀ ਆ ਉਹ ਤਾਂ ਗੱਲ ਗਈ ਮੁੱਕ।
ਹੂੰ
ਦੂਜੀ ਰਹੀ ਹੁਣ ਜਿਹੜਾ ਆਮਦਨ ਤੋਂ ਵੱਧ ਜਾਇਦਾਦ, ਦੇਖੋ ਉਹ ਜਿਹੜਾ ਪਰਿਵਾਰ ਹੈ ਉਹ ਕੋਈ ਮੇਰੇ ਖਿਆਲ ਨਾਲ ਜਿਹੜੇ ਅੱਜ ਦੇ ਹੁਕਮਰਾਨ ਹੈ, ਸ਼ਾਇਦ ਉਸ ਸਮੇਂ ਇਹਨਾਂ ਕੋਲ ਕੋਈ ਸਕੂਟਰ ਵੀ ਨਾ ਹੋਵੇ ਜਿਸ ਸਮੇਂ ਉਹਨਾਂ ਕੋਲ ਰੋਡ ਰੋਇਸ ਕਾਰਾਂ ਸੀਗੀਆਂ।
ਹੂੰ ਜੀ।
ਸੋ ਇਸ ਕਰਕੇ ਜਦੋਂ ਦੇ ਉਹਨਾਂ ਕੋਲ ਹੈਲੀਕਾਪਟਰ ਸੀਗੇ, ਸੋ ਇਸ ਕਰਕੇ ਇਹ ਹੈ ਵੀ ਰਾਜਨੀਤਿਕ ਤੋਂ ਪ੍ਰੇਰਿਤ ਹੈ।
ਜੀ। ਹੂੰ
ਜਿਹੜੀ ਸਰਕਾਰ ਦੀ ਮਨਸ਼ਾ ਇੱਕੋ ਇੱਕ ਹੈ ਕਿ ਕੋਈ ਪੰਜਾਬ ਦੀ ਗੱਲ ਨਾ ਕਰੇ, ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਨਾ ਕਰੇ, ਕੋਈ ਜੋ ਧੱਕੇਸ਼ਾਹੀਆਂ ਚੱਲ ਰਹੀਆਂ ਉਹ ਪੰਜਾਬ ਸਰਕਾਰ ਦੇ ਖਿਲਾਫ ਨਾ ਬੋਲੇ, ਕਰ ਰਹੇ ਆ ਜਿਹੜੀਆਂ ਇਹ, ਤੇ ਦੂਜਾ ਜੋ ਇਹਨਾਂ ਦੇ ਕਾਲੇ ਕਾਰਨਾਮੇ ਹੈ ਉਹ ਕੋਈ ਜਨਤਕ ਨਾ ਕਰੇ। ਸੋ ਸਿਰਫ ਤੇ ਸਿਰਫ ਸਰ ਬਿਕਰਮ ਸਿੰਘ ਮਜੀਠੀਆ ਦੀ ਆਵਾਜ਼ ਦਬਾਉਣ ਦੇ ਲਈ ਇਹ ਜਿਹੜੀ ਹੈ ਇਹਨਾਂ ਨੇ ਕਾਰਵਾਈ ਕੀਤੀ ਹੈ। ਸੋ ਇਹਨਾਂ ਦੀਆਂ ਜਿਹੜੀਆਂ ਇਹ ਕਾਰਵਾਈਆਂ, ਇਹਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਡਰਨ ਵਾਲਾ ਨਹੀਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੀ ਜੇਲ੍ਹਾਂ 'ਚ ਹੋਇਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਭਾਵੇਂ ਆਗੂ ਹੈ ਜਾਂ ਸਾਡੇ ਬਜ਼ੁਰਗ ਕਈ ਵਾਰ ਦਫਾ ਜੇਲ੍ਹ 'ਚ ਗਏ, ਸਾਨੂੰ ਜੇਲ੍ਹਾਂ ਜੁਲ੍ਹਾਂ ਦਾ ਕੋਈ ਡਰ ਨਹੀਂ ਹੈਗਾ।
ਜੀ ਜੀ ਜੀ
ਪਰ ਇਹ ਹੈ ਵੀ ਦੇਖੋ, ਪੰਜਾਬ 'ਚ ਅੱਜ ਜਿਸ ਗੱਲ ਦੀ ਲੋੜ ਹੈ, ਅੱਜ ਲਾ ਐਂਡ ਆਰਡਰ ਦੀ ਲੋੜ ਹੈ। ਅੱਜ ਇੱਕ ਵਪਾਰੀ ਦਾ ਦਿਨ ਦਿਹਾੜੇ ਕਤਲ ਹੋ ਗਿਆ, ਉਹ ਕਿਸ ਤਰ੍ਹਾਂ ਅੱਜ ਉਹਦਾ ਭਰਾ ਕਹਿੰਦਾ ਵੀ 700 ਬੰਦੇ ਨੂੰ ਅਸੀਂ ਰੁਜ਼ਗਾਰ ਦੇ ਰਹੇ ਹਾਂ, ਵੀ ਸਾਡਾ ਕਸੂਰ ਕੀ ਹੈ?
ਜੀ ਹੂੰ
ਠੀਕ ਹੈ, ਅੱਜ ਉਹਨੂੰ ਦੇਖ ਕੇ ਰੋਣਾ ਆ ਜਾਂਦਾ ਬਾਈ ਜੀ।
ਜੀ।
ਤੇ ਉਹ ਤੋਂ ਇਲਾਵਾ ਤੁਸੀਂ ਕਦੇ ਅੰਮ੍ਰਿਤਸਰ 'ਚ ਬੰਬ ਫਟ ਜਾਂਦਾ, ਕਦੇ ਕਿਤੇ ਵਪਾਰੀ ਦਾ ਕਤਲ ਹੋ ਜਾਂਦਾ, ਕਿਤੇ ਕਿਸੇ ਪੋਲੀਟੀਕਲ ਲੀਡਰ ਦਾ ਕਤਲ ਹੋ ਜਾਂਦਾ। ਸੋ ਇਸ ਕਰਕੇ ਅੱਜ ਪੰਜਾਬ ਦੇ ਲੋਕ ਇਸ ਗੱਲ ਨੂੰ ਤਰਾਸਦੀ ਮੰਨ ਰਹੇ ਆ ਕਿ ਅਸੀਂ ਕਿਹੜੇ ਸਮੇਂ ਇਹਨਾਂ ਨੂੰ ਵੋਟਾਂ ਪਾ ਕੇ ਇੱਥੇ ਪੰਜਾਬ 'ਚ ਸਰਕਾਰ ਲੈ ਆਏ, ਜਿਨ੍ਹਾਂ ਕੋਲ ਅੱਜ ਲਾ ਐਂਡ ਆਰਡਰ ਨਹੀਂ ਸੰਭ ਰਿਹਾ।
ਜੀ ਪਰਮਿੰਦਰ ਜੀ, ਪਰ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਇਸ ਕੇਸ ਨੂੰ ਨਸ਼ੇ ਨਾਲ ਨਾ ਜੋੜ ਕੇ ਵੇਖਿਆ ਜਾਵੇ, ਪਰ ਬਿਕਰਮ ਮਜੀਠੀਏ ਦੇ ਖਾਸਮ ਖਾਸ ਰਹੇ ਕਿਸੇ ਟਾਈਮ ਬਿੱਟੂ ਔਲਖ ਸਾਹਮਣੇ ਆ ਰਿਹਾ, ਬੋਨੀ ਅਜਨਾਲਾ ਆ ਰਿਹਾ, ਚਾਹਲ ਸਾਹਿਬ ਆ ਰਹੇ, ਉਹ ਸ਼ਰੇਆਮ ਇਹਦਾ ਨਾਂ ਲੈ ਰਹੇ ਬਿਕਰਮ ਮਜੀਠੀਆ ਸਾਹਿਬ ਦਾ।
ਤੁਸੀਂ ਦੇਖੋ, ਜਿਹੜਾ ਬੰਦਾ ਮੁਜਰਮ ਹੋ ਗਿਆ, ਸਜ਼ਾ ਹੋ ਗਈ,
ਹੂੰ
ਉਹ ਠੀਕ ਹੈ, ਉਸ ਸਮੇਂ ਉਹਦੀ ਗੱਲ ਵੀ ਹੋਣੀ ਵੀ ਮੈਨੂੰ ਬਚਾਓ ਦੋਸਤ।
ਹੂੰ
ਦੇਖੋ, ਹੁਣ ਉਹ ਸਭ ਬਿਕਰਮ ਸਿੰਘ ਮਜੀਠੀਆ ਨੂੰ ਕਿਆ ਪਤਾ ਸੀਗਾ ਵੀ ਇਹ ਨਸ਼ੇ ਦਾ ਕਾਰੋਬਾਰ ਕਰ ਰਿਹਾ?
ਹੂੰ
ਕਿਸੇ ਨੂੰ ਵੀ ਨਹੀਂ ਪਤਾ ਹੁੰਦਾ।
ਹੂੰ ਹੂੰ
ਸਾਡੇ ਕੋਲ ਅਕਸਰ ਬੰਦੇ ਆਉਂਦੇ ਇੱਥੇ। ਹੁਣ ਜਦੋਂ ਦੇਖੋ, ਸਰਕਾਰਾਂ 'ਚ ਇਹ ਨਹੀਂ ਪਤਾ ਲੱਗਦਾ ਵੀ ਚੰਗਾ ਬੰਦਾ ਕਿਹੜਾ, ਮਾੜਾ ਬੰਦਾ ਕਿਹੜਾ।
ਜੀ
ਹਰੇਕ ਬੰਦੇ ਆਉਂਦੇ ਆ, ਕੰਮ ਕਰਾ ਕੇ ਚਲੇ ਜਾਂਦੇ ਆ। ਸੋ ਇਸ ਕਰਕੇ ਜਦੋਂ ਉਹਨਾਂ ਖਿਲਾਫ ਚਲਾਨ ਪੇਸ਼ ਹੋ ਗਿਆ, ਉਹਨਾਂ ਨੂੰ ਸਜ਼ਾ ਹੋ ਗਈ, ਅੱਜ ਉਹ ਸਾਹਿਬ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਬੋਲਣ ਲੱਗ ਗਏ।
ਜੀ ਹੂੰ
ਜੇ ਕੋਈ ਸਰਕਾਰੀ ਤੌਰ ਤੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਤਾਂ ਉਹ ਪਿਛਲੇ ਪਰਚੇ ਦੇ ਦਿੰਦੇ। ਇਹ 2021 ਚ ਜਿਹੜਾ ਪਰਚਾ ਹੋਇਆ, ਅੱਜ ਉਹਨੂੰ 3.5 4 ਸਾਲ ਹੋ ਗਏ, ਉਹਦੇ ਚ ਕਿਉਂ ਨਹੀਂ ਫਿਰ ਇਹ ਜਿਹੜੇ ਐਵੀਡੈਂਸ ਸੀਗੀ ਉਹ ਕਿਉਂ ਨਹੀਂ ਲਾਈ ਨਸ਼ੇ ਵਾਲੀ?
ਜੀ ਹੂੰ ਹੂੰ
ਨਵਾਂ ਪਰਚਾ ਕਿਉਂ ਦੇਣਾ ਪਿਆ ਸਰਕਾਰ ਨੂੰ? ਜੇ ਉਹ ਅੱਜ ਸਰਕਾਰ ਦੀ ਬੋਲੀ ਬੋਲ ਰਹੇ ਆ ਤਾਂ ਦਵੇ ਸਰਕਾਰ ਉਹਦੇ ਚਲਾਨ।
ਹੂੰ ਜੀ ਜੀ
ਉਹ ਤਾਂ FIR ਅੱਜ ਵੀ ਸਟੈਂਡ ਕਰ ਰਹੀ ਹੈ, ਉਹਦੇ ਚ ਮਜੀਠੀਆ ਸਾਹਿਬ ਦੀ ਬੇਲ ਹੋਈ ਵੀ ਹੈ।
ਜੀ
ਸੋ ਇਸ ਕਰਕੇ ਇਹ ਗੱਲਾਂ ਦਾ ਕੜਾਹ ਬਣਾਇਆ ਜਾ ਰਿਹਾ, ਜਿਸ ਤਰ੍ਹਾਂ ਇਹ ਸਰਕਾਰ ਨੂੰ ਬਣਾਉਣ ਦੀ ਆਦਤ ਹੈ, ਰੱਸੀ ਦਾ ਸੱਪ ਇਹ ਸਰਕਾਰ ਨੂੰ ਬਣਾਉਣ ਦੀ ਆਦਤ ਹੈ, ਉਹ ਰੱਸੀ ਦਾ ਸੱਪ ਬਣਾਈ ਜਾ ਰਹੇ ਹੈ।
ਹੂੰ
ਕੁਛ ਨਹੀਂ, ਉਹ ਸਿਰਫ ਕਿਸੇ ਨੂੰ ਆਪਣੀਆਂ ਸਿਕਿਉਰਟੀਆਂ ਤੱਕ ਮਤਲਬ ਹੈ, ਕਿਸੇ ਨੂੰ ਆਪਣੇ ਬੱਚਿਆਂ ਨੂੰ ਸੈਟਲ ਕਰਨ ਦਾ ਮਤਲਬ ਹੈ।
ਹੂੰ ਜੀ ਜੀ।
ਸਰਕਾਰਾਂ ਨੇ ਲਾਲਚ ਦੇ ਤੇ ਅੱਜ ਉਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਬੋਲਣ ਲੱਗ ਗਏ।
ਪਰ ਬਿਕਰਮ ਸਿੰਘ ਮਜੀਠੀਆ ਨਾਲ ਜਿਹੜੀ ਸੱਤਾ ਪਿੰਦੀ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਹੈ, ਉਹ ਬਿੱਟੂ ਔਲਖ ਨੇ ਕਹਿਣਾ ਕਿ ਸਾਨੂੰ ਮਿਲਾਏ ਸੱਤੇ ਪਿੰਦੀ ਨੂੰ ਬਿਕਰਮ ਮਜੀਠੀਏ ਨੇ। ਦੇਖੋ, ਨਸ਼ਾ ਤਸਕਰੀ ਸਭ ਤੋਂ ਵੱਡਾ ਜਿਹੜਾ ਨਾਮ ਸਭ ਉੱਭਰ ਕੇ ਸਾਹਮਣੇ ਆ ਰਿਹਾ ਹੈ।
ਮੈਂ ਤੁਹਾਨੂੰ ਫੇਰ ਉਹੀ ਰਿਪੀਟ ਕਰਨਾ ਵੀ ਭਾਈ ਸਾਹਿਬ, ਜੇ ਉਹ ਕਹਿ ਰਹੇ ਆ ਵੀ ਸੱਤੇ ਪਿੰਦੀ ਨੂੰ ਉਹਨਾਂ ਨੇ ਮਿਲਾਇਆ ਸੀਗਾ, ਫਿਰ ਤੁਸੀਂ ਭਰਾਵਾ ਉਸ ਟਾਈਮ ਗੱਲ ਕਿਉਂ ਨਹੀਂ ਕਰੀ ਜਦੋਂ ਤੁਹਾਨੂੰ ਫੜ ਕੇ ਜੇਲ੍ਹ 'ਚ ਦਿੱਤਾ?
ਹਾਂਜੀ। ਹੂੰ ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਨਹੀਂ ਰਹੀ ਇੰਨੇ ਸਾਲ, ਤੁਸੀਂ ਕਿਉਂ ਨਹੀਂ ਗੱਲ ਚੱਕੀ?
ਹੂੰ ਹੂੰ
ਠੀਕ ਹੈ ਨਾ? ਅੱਜ ਤੁਸੀਂ ਫਿਰ ਅੱਛਾ ਦੇਖੋ, ਸਰਕਾਰ ਹੈ, ਸਰਕਾਰ ਅੱਜ ਜੇ ਉਹ ਨਸ਼ੇ ਵਾਲਾ ਕੇਸ ਕਹਿੰਦੇ ਆ, ਜੇ ਉਹਨਾਂ ਕੋਲੇ ਇੰਨੀ ਐਵੀਡੈਂਸ ਸਬੂਤ ਹੈਗੇ ਆ ਤਾਂ ਉਹ ਲਾਉਣ, ਉਹ ਕੇਸ ਚਲਾਉਣ।
ਹੂੰ ਹੂੰ
ਇਹ ਸਿਰਫ ਸ਼ੋਸ਼ੇਬਾਜ਼ੀ ਹੈ, ਸਿਰਫ ਸੋਸ਼ਲ ਮੀਡੀਆ ਤੇ ਭੰਡਿਆ ਜਾ ਰਿਹਾ, ਸਿਰਫ ਚੈਨਲਾਂ ਤੇ ਭੰਡਿਆ ਜਾ ਰਿਹਾ, ਅਖਬਾਰੀ ਬਿਆਨ ਦੇ ਜਾ ਰਹੇ ਹੈ, ਉਹ ਤੋਂ ਇਲਾਵਾ ਕੁਝ ਨਹੀਂ ਹੈਗਾ।
ਹੂੰ
ਸਿਰਫ ਤੇ ਸਿਰਫ ਇੱਕ ਹੈ ਕਿ ਸਾਹਿਬ ਬਿਕਰਮ ਸਿੰਘ ਮਜੀਠੀਆ ਦੀ ਸ਼ਖਸੀਅਤ ਖਰਾਬ ਕਰਨੀ ਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਦਾ ਅਕਸ ਖਰਾਬ ਕਰਨਾ। ਇਹ ਜਿਹੜੀਆਂ ਸਾਡੀਆਂ ਜਿਹੜੀ ਵਿਰੋਧੀਆਂ ਪਾਰਟੀਆਂ, ਉਹ ਉਹਨਾਂ ਦੇ ਮਨਸੂਬੇ ਆ ਜਿਹੜੇ, ਉਹ ਪੰਜਾਬ ਦੇ ਲੋਕ ਸਮਝ ਚੁੱਕੇ ਹੁਣ। ਪੰਜਾਬ ਦੇ ਲੋਕ ਦੇਖੋ, ਇੱਕ ਵਾਰੀ ਹੁੰਦਾ ਵੀ ਹਾਂ ਕਿਸੇ ਦੀਆਂ ਗੱਲਾਂ 'ਚ ਆ ਜਾਣਗੇ, ਪਰ ਹੁਣ ਸਮਝ ਚੁੱਕੇ ਆ ਵੀ ਅੱਜ ਹੁਣ 3.5 ਸਾਲ ਬਾਅਦ ਹੀ ਇਹ ਕਿਉਂ ਚਲਾਇਆ ਚੈਨਲ, ਇਹ 2022 ਚ ਕਿਉਂ ਨਹੀਂ ਚਲਾਇਆ? ਠੀਕ ਹੈ ਨਾ? ਸੋ ਇਹ ਸਾਰਾ ਇਹਨਾਂ ਦੀਆਂ ਜਿਹੜੀਆਂ ਲੂੰਬੜ ਚਾਲਾਂ, ਉਹਨਾਂ ਤੋਂ ਸਾਰਾ ਪੰਜਾਬ ਵਾਕਿਫ ਹੋ ਗਿਆ। ਔਰ ਤੁਸੀਂ ਦੇਖਿਓ, ਇਹਨਾਂ ਨੂੰ ਬੁਰੀ ਤਰ੍ਹਾਂ ਨਕਾਰੂਗੇ ਔਰ ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਬਿਲਕੁਲ ਪਾਕ ਪਵਿੱਤਰ ਹੋ ਕੇ ਇਸ ਚੋਂ ਨਿਕਲਣਗੇ। ਇਹ ਸਾਡਾ ਦਾਅਵਾ। ਉਹ ਬੰਦਾ ਰੱਬ ਨੂੰ ਮੰਨਣ ਵਾਲਾ ਇਨਸਾਨ ਹੈ, ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਚੱਲਣ ਵਾਲਾ ਇਨਸਾਨ ਹੈ। ਸੋ
ਪਰਵਿੰਦਰ ਜੀ, ਤੁਸੀਂ ਵੀ ਖਾਸਮ ਖਾਸ ਰਹੇ ਹੋ ਮਜੀਠੀਆ ਸਾਹਿਬ ਦੇ, ਸੁਖਬੀਰ ਬਾਦਲ ਸਾਹਿਬ ਦੇ ਤੁਸੀਂ ਬਹੁਤ ਨੇੜੇ ਹੋ। ਤੁਹਾਡਾ ਕਦੇ ਮੇਲ ਹੋਇਆ ਸੱਤੇ ਪਿੰਦੀ ਨਾਲ? ਤੁਸੀਂ ਮਿਲੇ ਹੋ ਕਿਸੇ ਮਹਿਫਿਲ 'ਚ?
ਮੈਂ ਤਾਂ ਕਦੇ ਦੇਖੇ ਵੀ ਨਹੀਂ ਜੀ ਉਹ। ਮੈਂ ਤਾਂ ਕਦੇ ਦੇਖੇ ਵੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਕੌਣ ਹੈਗਾ ਕੌਣ ਨਹੀਂ ਉਹ। ਸੋ ਇਸ ਕਰਕੇ ਤਾਂ ਹੀ ਤਾਂ ਮੈਂ ਕਹਿ ਰਿਹਾ ਵੀ ਅਸੀਂ ਕਦੇ ਦੇਖੇ ਨਹੀਂ, ਕਦੇ ਜਦੋਂ ਅਸੀਂ ਵੀ ਜਾਂਦੇ ਰਹੇ ਹਾਂ ਸਰਕਾਰ ਤੇ ਕੰਮ ਕਰਾਉਂਦੇ ਰਹੇ ਹਾਂ ਜਾ ਕੇ, ਮੈਨੂੰ ਪਤਾ ਹੀ ਨਹੀਂ ਇਹ ਗੱਲ ਦਾ। ਇਹ ਗੱਲ ਜਿਹੜੀਆਂ ਹੁਣ ਇਹ ਗੱਲਾਂ ਕਰ ਰਹੇ ਆ, ਤਾਂ ਫੇਰ ਮੇਰਾ ਉਹੀ ਹੈ ਵੀ ਸਰਕਾਰ ਨੇ ਉਸ ਸਮੇਂ ਕਿਉਂ ਨਹੀਂ ਇਹ ਐਕਸ਼ਨ ਲਿਆ? ਇਹ ਗੱਲਾਂ ਹੀ ਹੈ ਭਾਜੀ, ਇਹਦੇ 'ਚ ਕੁਝ ਨਹੀਂ ਹੈ।
ਪਰ ਸਰਕਾਰੀ ਵਕੀਲ ਦਾ ਕਹਿਣਾ ਹੈ ਕਿ 1000 ਕਰੋੜ ਦੀ ਪ੍ਰਾਪਰਟੀ ਹੈ ਹਿਮਾਚਲ 'ਚ ਤੇ ਗਨੀਵ ਕੌਰ ਮਜੀਠੀਆ ਦੇ ਸ਼ੇਅਰ ਨੇ ਕੁਝ ਪ੍ਰਾਪਰਟੀ 'ਚ, ਤੇ ਉਹ ਵੀ ਸਾਬਤ ਹੋ ਚੁੱਕੇ ਨੇ ਸਾਰੇ, ਉਸ ਜਲਦੀ ਸਾਹਮਣੇ ਆਉਣਗੀਆਂ ਚੀਜ਼ਾਂ ਇਹ।
ਦੇਖੋ, ਇਹ ਸਾਰਾ ਕੁਝ ਪ੍ਰੀ ਪਲਾਨਡ ਹੈ, ਅਖਬਾਰਾਂ ਤੇ ਚੈਨਲਾਂ ਤੇ ਚਲਾਉਣ ਵਾਲਾ ਕੰਮ ਹੈ। ਚਲਾਨ ਪੇਸ਼ ਹੋ ਜਾਣਾ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਿਓ ਕਿਆ ਨਿਕਲੂਗਾ ਉਹਦੇ ਚੋਂ। ਕੁਝ ਵੀ ਨਹੀਂ ਨਿਕਲਣਾ। ਭਾਰਤ ਭੂਸ਼ਣ ਆਸ਼ੂ ਵਾਲੇ ਕੇਸ 'ਚ ਕਿਆ ਹੋਇਆ ਸੀਗਾ? ਮੂੰਹ ਦੀ ਖਾਣੀ ਪਈ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਜਾ ਕੇ। ਇਹੀ ਕੰਮ ਇਹਦੇ 'ਚ ਹੋਣਾ। ਨਹੀਂ ਫਿਰ ਪਹਿਲਾਂ ਹੀ ਇਹ ਜਿਹੜਾ ਪਰਚਾ ਸੀਗਾ, ਜਦੋਂ FIR ਕੱਟੀ ਹੈ, ਇਹ ਤਫਤੀਸ਼ ਕਰਕੇ ਕੱਟ ਲੈਂਦੇ। ਬਾਅਦ 'ਚ ਤਫਤੀਸ਼ ਕਿਉਂ ਕਰੀ? ਰਿਮਾਂਡ ਕਿਉਂ ਮੰਗਿਆ? ਠੀਕ ਹੈ ਨਾ? ਉਹਦੇ 'ਚ ਕੀ ਨਿਕਲਿਆ ਦੱਸੋ? ਕੋਈ ਜਨਤਕ ਹੋਇਆ? ਟੀਵੀ ਤੇ ਕੁਝ ਹੋਰ ਦਿਖਾਇਆ ਗਿਆ, ਅੰਦਰ ਕੁਝ ਹੋਰ। ਹੁਣ ਨਵੀਂ ਗੱਲ ਚਲਾ ਲਈ ਜੀ, ਬਿਕਰਮ ਸਿੰਘ ਮਜੀਠੀਆ ਦਾ ਵੱਧਿਆ ਬੀਪੀ ਕਹਿੰਦੇ, ਉਹ ਕੱਲ ਤੋਂ ਚੱਲ ਰਹੀ ਹੈ।
ਜੀ ਜੀ
ਉਹ ਬਿਲਕੁਲ ਠੀਕ ਠਾਕ ਹੈ। ਉੱਥੇ ਵਕੀਲ ਸਾਹਿਬ ਮਿਲ ਕੇ ਆਏ ਸਾਡੇ, ਉਹ ਦੱਸ ਰਹੇ ਸੀਗੇ, ਉਹ ਕਹਿੰਦੇ ਵੀ ਉਹ ਚੜ੍ਹਦੀ ਕਲਾਂ ਦੇ, ਉਹ ਕਹਿੰਦੇ ਵੀ ਮੇਰਾ ਬੀਪੀ ਤਾਂ ਠੀਕ ਹੈ। ਜਿਹੜੇ ਕਹਿ ਰਹੇ ਆ ਹੁਕਮਰਾਨ, ਉਹਨਾਂ ਨੂੰ ਕਹੋ ਆਪਣੇ ਬੀਪੀ ਦਾ ਧਿਆਨ ਕਰੋ ਭਰਾਵੋ, ਮੇਰਾ ਬੀਪੀ ਬਿਲਕੁਲ ਠੀਕ ਹੈ, ਮੈਂ ਠੀਕ ਹੈ।
ਪਰਮਿੰਦਰ ਜੀ, ਇੱਕ ਗੱਲ ਹੋਰ ਸਾਹਮਣੇ ਨਿਕਲ ਕੇ ਆ ਰਹੀ ਹੈ, ਉਹ ਹੈ ਕੇਜਰੀਵਾਲ ਦੀ ਮਾਫੀ। ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਬਿਆਨ ਆਉਂਦਾ ਹੈ ਤੇ ਪੀਰ ਮੁਹੰਮਦ ਜੀ ਦਾ ਬਿਆਨ ਆਉਂਦਾ ਹੈ ਕਿ ਕੇਜਰੀਵਾਲ ਮਾਫੀ ਮੰਗਣਾ ਨਹੀਂ ਸੀ ਚਾਹੁੰਦਾ, ਉਹਨੇ ਆਪਣੇ ਦੋਸਤ ਕਰਕੇ ਮਾਫੀ ਮੰਗੀ ਹੈ।
ਕਿਹੜਾ ਦੋਸਤ ਸੀ?
ਉਹਦਾ ਖੇਤਾਨ ਕੋਈ ਦੋਸਤ ਸੀ, ਉਹਦੇ ਕਰਕੇ ਉਹਨੇ ਮਾਫੀ ਮੰਗੀ ਹੈ, ਕਿਉਂਕਿ ਉਹ ਕੰਪੈਰੀਜ਼ਨ ਕਰ ਰਹੇ ਨੇ ਕਿ ਇੱਕ ਪਾਸੇ ਬਿਕਰਮ ਮਜੀਠੀਆ ਨੇ ਆਪਣੇ ਦੋਸਤਾਂ ਦੀ ਬਲੀ ਦੇ ਦਿੱਤੀ, ਇੱਕ ਪਾਸੇ ਉਹ ਬੰਦਾ ਦੇਖ ਲਓ ਕੇਜਰੀਵਾਲ, ਜਿਹਨੇ ਆਪਣੇ ਯਾਰਾਂ ਦੋਸਤਾਂ ਕਰਕੇ ਮਾਫੀ ਮੰਗੀ ਹੈ, ਆਪਣੇ ਦੋਸਤ ਕਰਕੇ।
ਦੇਖੋ, ਇਹ ਕੋਰਟ ਦਾ ਮੈਟਰ ਹੈ, ਕੋਈ ਕਿਸੇ ਪਿੱਛੇ ਨਹੀਂ ਮੰਗਣ ਜਾਂਦਾ। ਜੇ
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਬਹੁਤ ਚੱਕ ਰਿਹਾ ਨਾ ਕਿ ਕੇਜਰੀਵਾਲ ਨੇ ਮਾਫੀ ਮੰਗੀ ਹੈ
ਮੈਂ ਕਹਿੰਦਾ, ਮੈਂ ਉਹੀ ਕਹਿ ਰਿਹਾ ਜੀ, ਉਹ ਤਾਂ ਡਾਕੂਮੈਂਟਰੀ ਐਵੀਡੈਂਸ ਹੈ, ਉਹ ਤਾਂ ਕੋਰਟ ਦੇ ਵਿੱਚ ਜਾ ਕੇ ਐਫੀਡੇਵਿਟ ਦਿੱਤਾ। ਫਿਰ ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਵਕੀਲ ਨੇ ਉਹ ਕੇਸ ਵਾਪਸ ਲਿਆ।
ਉਹ ਤਾਂ ਦੇਖੋ, ਉਹ ਤਾਂ ਲਿਖਤੀ ਚੀਜ਼ ਹੈ, ਉਹਨੂੰ ਝੁਠਲਾਇਆ ਥੋੜੀ ਜਾ ਸਕਦਾ। ਕਿਹਦੇ ਵਾਸਤੇ ਲਈ, ਕਿਉਂ ਲਈ, ਇਹ ਤਾਂ ਹੁਣ ਕੇਜਰੀਵਾਲ ਸਾਹਿਬ ਨੂੰ ਪਤਾ ਹੁਣ, ਸਾਨੂੰ ਤਾਂ ਪਤਾ ਨਹੀਂ ਇਸ ਗੱਲ ਦਾ। ਅਸੀਂ ਸੁਣੀ ਸੁਣਾਈ ਗੱਲ ਹੈ ਵੀ ਕੋਈ ਕੁਛ ਕਹਿ ਰਿਹਾ, ਕੋਈ ਕੁਛ, ਪਰ ਜੋ ਜੱਜ ਸਾਹਿਬ ਦੇ ਸਾਹਮਣੇ ਹੋਇਆ ਉਹ ਬਿਲਕੁਲ ਕਲੀਅਰ ਹੈ ਵੀ ਉਹ ਤੇ ਲਿਖਤੀ ਉਹਨਾਂ ਨੇ ਕਿਹਾ ਵੀ ਮੈਂ, ਉਹਨਾਂ ਦੀ ਸਟੇਟਮੈਂਟ ਵੀ ਆਈ ਸੀਗੀ ਵੀ ਮੈਂ ਦਿੱਲੀ ਸਰਕਾਰ 'ਚ ਕੰਮ ਕਰ ਰਿਹਾ, ਮੇਰੇ ਕੋਰਟ 'ਚ ਆਉਣ 'ਚ ਸਮਾਂ ਖਰਾਬ ਹੁੰਦਾ, ਠੀਕ ਹੈ ਨਾ। ਸੋ ਇਸ ਕਰਕੇ ਦੂਜੀ ਗੱਲ ਵੀ ਜੇ ਤੁਸੀਂ ਉੱਥੇ ਜੇ ਨਹੀਂ ਦਮ ਸੀਗਾ, ਉਹ ਜੇ ਸਾਡੇ ਕੇਸ 'ਚ ਦਮ ਸੀਗਾ ਨਾ, ਤਾਂ ਹੀ ਇਹਨਾਂ ਨੇ ਮਾਫੀ ਮੰਗੀ ਨਾ, ਨਹੀਂ ਕੋਈ ਮੰਗਦਾ। ਜੇ ਉੱਥੋਂ ਕਲੀਅਰ ਕੱਟ ਪਤਾ ਹੁੰਦਾ ਵੀ ਹਾਂ ਵੀ ਮੈਂ, ਜੇ ਇਹਨਾਂ ਨੇ ਝੂਠ ਬੋਲਿਆ ਸੀਗਾ ਬਿਕਰਮ ਸਿੰਘ ਮਜੀਠੀਆ ਨੇ, ਤਾਂ ਹੀ ਮਾਨਹਾਨੀ ਪਾਈ ਸੀਗੀ ਨਾ, ਤਾਂ ਇਹਨਾਂ ਨੇ ਮਾਫੀ ਮੰਗੀ ਹੈ, ਠੀਕ ਹੈ।
ਇੱਕ ਪਾਸੇ ਬਿਆਨ ਇਹ ਵੀ ਆ ਰਿਹਾ ਕਿ ਸੁਖਬੀਰ ਬਾਦਲ ਖੁਦ ਹੀ ਬਿਕਰਮ ਮਜੀਠੀਆ ਨੂੰ ਸਾਈਡ ਕਰਨਾ ਚਾਹੁੰਦੇ ਸਨ। ਦੂਜਾ ਮੇਰਾ ਸਵਾਲ ਇਹ ਆ ਕਿ ਵੱਡੇ ਬਾਦਲ ਸਾਹਿਬ ਕਾਰਵਾਈ ਕਰਨਾ ਚਾਹੁੰਦੇ ਸਨ ਮਜੀਠੀਆ ਸਾਹਿਬ ਤੇ, ਪਰ ਹਰਸਿਮਰਤ ਕੌਰ ਬਾਦਲ ਨੇ ਨਹੀਂ ਹੋਣ ਦਿੱਤੀ ਉਸ ਸਮੇਂ।
ਦੇਖੋ, ਸਾਰੀਆਂ ਗੱਲਾਂ ਝੂਠ ਹੈ। ਸਰ ਸੁਖਬੀਰ ਸਿੰਘ ਬਾਦਲ ਔਰ ਸਰ ਬਿਕਰਮ ਸਿੰਘ ਮਜੀਠੀਆ ਦਾ ਬਹੁਤ ਜ਼ਿਆਦਾ ਪਿਆਰ ਹੈ, ਗੂੜੀ ਰਿਸ਼ਤੇਦਾਰੀ ਹੈ।
ਹਾਂਜੀ ਜੀ ਜੀ,
ਇਹ ਸਾਡੇ ਜਿਹੜੇ ਵਿਰੋਧੀ ਹੈ ਉਹਨਾਂ ਕੋਲ ਕੋਈ ਹੋਰ ਮੁੱਦਾ ਨਹੀਂ, ਇਹੀ ਮੁੱਦਾ ਵੀ ਕਿਵੇਂ ਨਾ ਕਿਵੇਂ ਕਿਸੇ ਨਾ ਕਿਸੇ ਢੰਗ ਨਾਲ ਵੀ ਇਹਨਾਂ ਦੀਆਂ ਦੂਰੀਆਂ ਵਧਾਓ। ਕਿਉਂਕਿ ਦੇਖੋ, ਸਭ ਤੋਂ ਪਹਿਲਾਂ ਸਾਨੂੰ ਬਾਦਲ ਸਾਹਿਬ ਦਾ ਫੋਨ ਆਇਆ ਜਦੋਂ ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਉੱਥੇ ਰੇਡ ਹੋਈ ਹੈ ਚੰਡੀਗੜ੍ਹ, ਐਨ ਕੇ ਸ਼ਰਮਾ ਜੀ ਨੂੰ ਆਇਆ, ਮੈਨੂੰ ਆਇਆ, ਅਸੀਂ ਇਕੱਠੇ ਹੋ ਕੇ ਉੱਥੇ ਸਾਰੇ ਗਏ।
ਜੀ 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 ਜੀ
ਸਭ ਤੋਂ ਵੱਧ ਲੜਾਈ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਲੜੀ ਹੈ ਤੇ ਅੱਜ ਜਿਹੜੇ ਵੱਡੇ ਵਕੀਲ ਹੈ, ਨਾਮਵਰ ਵਕੀਲ ਹੈ, ਉਹਨਾਂ ਨਾਲ ਜੋ ਅੱਜ ਵੀ ਸਲਾਹ ਮਸ਼ਵਰਾ ਕਰਕੇ ਜੋ ਕੇਸ ਦੀ ਜਿਹੜੀ ਸਾਰੀ ਪੈਰਵਾਈ ਹੈ ਉਹ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਆਪ ਕਰ ਰਹੇ ਹੈ। ਪਹਿਲੀ ਗੱਲ ਇਹ ਕਲੀਅਰ ਹੈ ਕਿ ਕੋਈ ਆਪਸ ਮਤਭੇਦ ਨਹੀਂ, ਸਾਰਾ ਕੁਝ ਇੱਕ ਹੈ ਤੇ ਇੱਕ ਮੁੱਠਤਾ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਲੜਾਈ ਲੜੂਗਾ।
ਜੀ ਜੀ।
ਇਹ ਤਾਂ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਕੇਸ ਹੈ ਹੋਰ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਬਾਦਲ ਲੜਾਈ ਲੜਨਗੇ ਉਹਨਾਂ ਦੀ। ਉਹਨਾਂ ਨੇ ਕੋਰ ਕਮੇਟੀ 'ਚ ਵੀ ਕਹਿਤਾ ਤੇ ਬਾਕੀ ਸਾਨੂੰ ਆਦੇਸ਼ ਵੀ ਇਹੀ ਆਇਆ ਕਿ ਤੁਸੀਂ ਅੱਗੇ ਹੋ ਕੇ ਇਸ ਗੱਲ ਦੀ ਪੈਰਵਾਈ ਕਰੋ।
ਪਰਵਿੰਦਰ ਜੀ, ਲਾਸਟ ਸਵਾਲ ਹੈ, ਪਾਰਟੀ ਦਾ ਵਜੂਦ ਕੀ ਦੇਖਦੇ ਹੋ, ਫਿਊਚਰ ਕੀ ਦੇਖਦੇ ਹੋ? 2027 ਚ ਬੀਜੇਪੀ ਨਾਲ ਅਲਾਈਅੰਸ ਹੋਣ ਦੇ ਕੋਈ ਚਾਂਸ ਹੈ?
ਦੇਖੋ, ਮੈਂ ਕਹਿੰਦਾ ਵੀ ਬਿਲਕੁਲ ਇਸ ਗੱਲ ਤੋਂ ਮੈਂ ਗੁਰੇਜ਼ ਨਹੀਂ ਕਰੂੰਗਾ। ਸਮਝੌਤੇ ਹੁੰਦੇ ਆਏ ਆ, ਹੋਣੇ ਵੀ ਚਾਹੀਦੇ ਆ। ਸਮਝੌਤੇ ਹੁੰਦੇ ਆ ਸ਼ਰਤਾਂ ਦੇ ਆਧਾਰ ਤੇ। ਜੇ ਸਾਡਾ ਖੇਤਰ ਹੈ ਪੰਜਾਬ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਦਿਲ ਵੀ ਪੰਜਾਬ ਹੈ ਔਰ ਦਿਮਾਗ ਵੀ ਪੰਜਾਬ ਹੈ, ਕਿਉਂਕਿ ਅਸੀਂ ਖੇਤਰੀ ਪਾਰਟੀਆਂ, ਪੰਜਾਬ 'ਚ ਅਸੀਂ ਰਾਜ ਕਰਨਾ, ਪੰਜਾਬ 'ਚ ਰਹਿਣਾ, ਸੱਤਾ ਤੋਂ ਬਾਹਰ ਵੀ ਪੰਜਾਬ 'ਚ ਰਹਿਣਾ, ਸਾਡਾ ਹੋਰ ਪਾਸੇ ਤਾਂ ਮਨੋਰਥ ਨਹੀਂ।
ਜੀ ਜੀ
ਜੇ ਕੋਈ ਪਾਰਟੀ ਸਾਡੇ ਨਾਲ ਸਾਡੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਕੇ ਸਮਝੌਤੇ ਕਰਦੀ ਹੈ ਤਾਂ ਬਿਲਕੁਲ ਠੋਕ ਕੇ ਕਰਾਂਗੇ, ਕੋਈ ਇਹਦੇ 'ਚ ਇਹ ਨਹੀਂ ਹੈ ਵੀ ਕੋਈ ਦੋ ਰਾਵਾਂ।
ਜੀ
ਤੇ ਜੇ ਸਾਡੇ ਮੁੱਦੇ ਹੱਲ ਕਰੇਗੀ ਪਾਰਟੀ, ਠੀਕ ਹੈ ਨਾ, ਤਾਂ ਸਮਝੌਤਾ ਹੋਏਗਾ, ਲਾਜ਼ਮੀ ਹੋਏਗਾ। ਇਸ ਗੱਲ ਤੇ ਮੈਂ ਬਿਲਕੁਲ ਕਲੀਅਰ ਕਰ ਦਿੰਦਾ ਤੁਹਾਨੂੰ ਵੀ ਹੁਣ ਮੁੱਦੇ ਪੰਜਾਬ ਦੀ ਗੱਲ ਹੈ, ਪੰਜਾਬ ਦੇ ਮਸਲੇ ਹੱਲ ਕਰੇਗੀ ਪਾਰਟੀ।
ਜੀ।
ਅੱਜ ਪੰਜਾਬ ਦੀ ਜੀਡੀਪੀ ਦੇਖੋ ਕਿੱਥੇ ਪਹੁੰਚ ਗਈ, ਠੀਕ ਹੈ ਨਾ, 42% ਪਲੱਸ ਹੋ ਗਈ।
ਜੀ।
ਤੇ ਪੰਜਾਬ ਨੂੰ ਜੇ ਬਚਾਉਣਾ ਤਾਂ ਇਹਦੇ ਲਈ ਸਾਨੂੰ ਜਿਹੜਾ ਸੈਂਟਰ ਸਰਕਾਰ ਹੈ ਉਹਦਾ ਸਹਿਯੋਗ ਦੀ ਬਹੁਤ ਵੱਡੀ ਲੋੜ ਹੈ। ਸੋ ਇਸ ਕਰਕੇ ਸਮਝੌਤੇ ਹੁੰਦੇ ਆਏ ਆ, ਹੁੰਦੇ ਰਹਿਣਗੇ। ਪੁਰਾਣੇ ਦੇਖ ਲਓ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਅੱਜ ਤੱਕ ਜਿੰਨੇ ਰਾਜ ਆਏ, ਸਮਝੌਤੇ ਹੋਏ। ਸਮਝੌਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਆ, ਸ਼ਰਤਾਂ ਦੇ ਆਧਾਰ ਤੇ ਹੁੰਦੇ ਆ। ਉਹ ਸ਼ਰਤਾਂ ਸਾਡੀਆਂ ਮੰਨੇਗੀ ਪਾਰਟੀ ਤਾਂ ਕਰਾਂਗੇ।
ਜੀ, ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੁਹਾਡੀ ਹੁਣ ਅੱਗੇ ਕੀ ਰਣਨੀਤੀ ਹੈ, ਅੱਗੇ ਕੀ ਕਾਰਵਾਈ ਕਰ ਰਹੇ ਹੋ, ਅੱਗੇ ਕਿਹੜੇ ਕਿਹੜੇ ਅੱਗੇ ਪਲਾਨ ਤਿਆਰ ਤਿਆਰ ਕੀਤੇ ਨੇ?
ਦੇਖੋ, ਹੁਣ ਸਾਨੂੰ ਜਿਹੜਾ ਪਾਰਟੀ ਵੱਲੋਂ ਪ੍ਰੋਗਰਾਮ ਮਿਲਿਆ ਵੀ ਬੂਥ ਲੈਵਲ ਤੇ ਜਾ ਕੇ ਅਸੀਂ ਕਮੇਟੀਆਂ ਬਣਾਉਣੀਆਂ।
ਜੀ
ਮੇਰਾ ਬੂਥ ਸਭ ਤੋਂ ਮਜ਼ਬੂਤ, ਵੀ ਇੱਕ ਬੂਥ ਲੈਵਲ ਤੱਕ ਅਸੀਂ ਕਮੇਟੀਆਂ ਪੂਰੇ ਪੰਜਾਬ ਦੇ ਵਿੱਚ ਬਣਾਵਾਂਗੇ ਤੇ ਬੂਥ ਤੋਂ ਸ਼ੁਰੂ ਕਰਕੇ।
ਜੀ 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 ਜੀ
ਤੇ ਦੂਜੀ ਗੱਲ ਇਹ ਹੈ ਵੀ ਅਸੀਂ ਜਿਹੜਾ ਇਹਨਾਂ ਦਾ ਟੱਕਰਾ ਕਰਨ ਦੇ ਲਈ ਜਿਹੜਾ ਝੂਠ ਪਿਛਲੇ ਸਮੇਂ 'ਚ ਬੋਲਿਆ ਸੀ, ਉਹਦਾ ਕਿਤੇ ਨਾ ਕਿਤੇ ਆਪਣੀਆਂ ਪ੍ਰਾਪਤੀਆਂ ਇਹਨਾਂ ਲੋਕਾਂ ਨੂੰ ਦੱਸ ਨਹੀਂ ਸਕੇ, ਉਹਨਾਂ ਦੇ ਝੂਠ ਲੋਕ ਸੁਣੀ ਗਏ। ਹੁਣ ਅਸੀਂ ਜਿਹੜੀਆਂ ਸਾਡੀਆਂ ਪ੍ਰਾਪਤੀਆਂ, ਉਹ ਮੈਂ ਕਹਿੰਦਾ ਵੀ ਉਹਨੂੰ ਸ਼ਬਦਾਂ ਰਾਹੀਂ ਜਾਂ ਲਿਖ ਕੇ ਵੀ ਲੰਮੀਆਂ ਸਾਰੀਆਂ, ਉਹ ਅਸੀਂ ਇੱਕ ਖਰੜਾ ਤਿਆਰ ਕਰ ਰਹੇ ਹਾਂ, ਉਹ ਘਰ ਘਰ ਤੱਕ ਲੈ ਕੇ ਜਾਵਾਂਗੇ ਔਰ ਦੱਸਾਂਗੇ ਵੀ ਅਸੀਂ ਇਹ ਕੀਤਾ ਅਸੀਂ, ਕਿਉਂਕਿ ਬੈਲੈਂਸ ਸ਼ੀਟ ਲੋਕਾਂ 'ਚ ਲੈ ਕੇ ਜਾਵਾਂਗੇ ਵੀ ਕਿਹੜੀ ਪਾਰਟੀ ਨੇ ਕਿਆ ਕਰਿਆ। ਇੱਕ ਚਾਰਟ ਬਣਾਵਾਂਗੇ ਔਰ ਉਹ ਹਰੇਕ ਹਲਕੇ ਦਾ ਵੱਖ-ਵੱਖ ਬਣੂ, ਔਰ ਜਿਹੜੇ ਹਲਕੇ 'ਚ ਜਿੰਨੇ ਕੰਮ ਹੋਏ ਆ ਉਹ ਲੋਕਾਂ ਨੂੰ ਗਿਣਾਵਾਂਗੇ, ਲੋਕਾਂ ਨੂੰ ਯਾਦ ਕਰਾਵਾਂਗੇ। ਔਰ ਅਸੀਂ ਤਾਂ ਪੰਜਾਬੀਆਂ ਦੇ ਆ, ਪੰਜਾਬੀ ਸਾਡੇ ਆ, ਤੇ ਸਾਡਾ ਪੰਜਾਬ ਤੱਕ ਹੀ ਮਨੋਰਥ ਹੈ, ਪੰਜਾਬ ਤੋਂ ਬਾਹਰ ਸਾਨੂੰ ਰਾਜ ਭਾਗ ਦੀ ਕੁਛ ਨਹੀਂ।
ਜੀ
ਪੰਜਾਬੀਆਂ ਦੇ ਪੰਜਾਬ ਦੇ ਪਾਣੀਆਂ ਦਾ ਮੁੱਦਾ, ਉਸ ਤੋਂ ਬਾਅਦ ਸਾਡਾ MSP ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਇਹ ਸਾਰੇ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਪਹਿਰਾ ਵੀ ਦੇ ਰਿਹਾ ਔਰ ਆਉਣ ਵਾਲੇ ਸਮੇਂ 'ਚ ਇਹਦੀ ਸਾਰੀ ਰਣਨੀਤੀ ਬਣਾ ਕੇ ਇਹਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਕਰਨਾ ਅੱਜ ਪੰਜਾਬ ਦੀ ਅੱਜ ਮੰਗ ਹੋ ਗਈ ਪੰਜਾਬ ਦੀ, ਅੱਜ ਪੰਜਾਬ ਨੂੰ ਲੋੜ ਹੈ ਖੇਤਰੀ ਪਾਰਟੀ ਦੀ।
ਜੀ,
ਸੋ ਇਸ ਕਰਕੇ
ਪਰ ਵੱਡੇ ਬਾਦਲ ਸਾਹਿਬ ਤੋਂ ਬਾਅਦ ਪਾਰਟੀ ਕਾਫੀ ਡਾਮਾਡੋਲ ਹੋ ਗਈ ਹੈ, ਲੱਗਦਾ ਕਿ ਲੋਕ ਦੁਬਾਰਾ ਪ੍ਰਵਾਨ ਕਰਨਗੇ ਹੁਣ ਤੱਕ?
ਦੇਖੋ, ਇਹ ਪੰਜਾਬ ਹੈ, ਕਿਉਂ ਨਹੀਂ ਕਰਨਗੇ? ਜੇ ਤੁਸੀਂ ਗੱਲ ਕਰੋ ਵਿਜ਼ਨਰੀ ਇਨਸਾਨ, ਤਾਂ ਅੱਜ ਵੀ ਗੱਲ ਆਉਂਦੀ ਹੈ ਸਰ ਸੁਖਬੀਰ ਸਿੰਘ ਬਾਦਲ। ਜੇ ਤੁਸੀਂ ਡਿਵੈਲਪਮੈਂਟ ਦੀ ਗੱਲ ਕਰੋ ਤਾਂ ਵੀ ਗੱਲ ਆਉਂਦੀ ਹੈ ਸਰ ਸੁਖਬੀਰ ਸਿੰਘ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ।
ਜੀ,
ਠੀਕ ਹੈ, ਤੇ ਤਦ ਕਿਉਂ ਨਹੀਂ ਕਰਨਗੇ ਲੋਕਾਂ ਦੀ? ਦੇਖੋ, ਇੱਕ ਵਾਰੀ ਪ੍ਰਭਾਵ ਆ ਜਾਂਦਾ ਕੋਈ, ਕਦੇ ਹੋ ਗਿਆ ਹਰ ਘਰ ਨੌਕਰੀ ਦਿਆਂਗੇ, ਕਦੀ ਬਦਲਾਅ ਦੇ ਨਾਂ ਨੂੰ ਵੋਟ ਪੈ ਗਈ, ਹੁਣ ਕੰਮਾਂ ਦੇ ਨਾਂ ਨੂੰ ਵੋਟ ਦੀ ਵਾਰੀ ਹੈ, ਹੁਣ ਪਊ।
ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਸੋ ਇਸੇ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮੋਹਾਲੀ ਤੋਂ ਪਰਮਿੰਦਰ ਸਿੰਘ ਸੁਹਾਣਾ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ। ਸੋ ਬਹੁਤ ਵਧੀਆ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.